ਠੀਕ ਹੈ। ਬੇਸਿਕਲੀ ਜਿਹੜਾ ਸਾਡਾ ਨਸ਼ਾ ਮੁਕਤੀ ਮੋਰਚਾ ਅ, ਪਾਰਟੀ ਵੱਲੋਂ ਜਿਹੜੀ ਵਿੰਗ ਤਿਆਰ ਕੀਤੀ ਗਈ ਹੈ, ਉਸ ਦੇ ਵਿੱਚ ਪਾਰਟੀ ਨੇ ਮੇਰੀ ਐਜ਼ ਅ ਜ਼ੋਨ ਕੋਆਰਡੀਨੇਟਰ ਜ਼ਿੰਮੇਵਾਰੀ ਲਗਾਈ ਹੈ, ਨਾਲ ਸਿਆਲ ਸਾਹਿਬ ਦੀ as a district coordinator Hoshiarpur ਜ਼ਿੰਮੇਵਾਰੀ ਲਗਾਈ ਹੈ। ਸਾਡੇ ਵਿੱਚ ਸੱਤ ਵਿਧਾਨ ਸਭਾ ਆਉਂਦੀਆਂ, ਅਸੈਂਬਲੀਜ਼ ਆਉਂਦੀਆਂ, ਉਹਦੇ ਵਿੱਚ ਅਸੀਂ ਵੱਖ-ਵੱਖ ਅਸੈਂਬਲੀ ਕੋਆਰਡੀਨੇਟਰਸ ਲਗਾਏ ਗਏ ਨੇ ਤੇ ਪੰਜਾਬ ਸਰਕਾਰ ਦਾ ਪੂਰਾ, ਸਾਡੇ ਮਾਨ ਸਾਹਿਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਅਮਨ ਅਰੋੜਾ ਜੀ ਦਾ, ਪਾਰਟੀ ਪ੍ਰਧਾਨ ਜੀ ਦਾ ਇੱਕ ਕਲੀਅਰ ਮੈਸੇਜ ਹੈ ਨਸ਼ਾ ਨਸ਼ੇ ਤਸਕਰਾਂ ਨੂੰ, ਜਾਂ ਤਾਂ ਪੰਜਾਬ ਛੱਡ ਦਿਓ ਜਾਂ ਨਸ਼ਾ ਨਸ਼ਾ ਵੇਚਣਾ ਛੱਡ ਦਿਓ। ਇਹ ਪਹਿਲੀ ਪਾਰਟੀ ਹੈ, ਇਹ ਪਹਿਲੀ ਸਰਕਾਰ ਹੈ ਪੰਜਾਬ ਦੇ ਵਿੱਚ, ਜਦੋਂ ਦਾ ਦੋ ਹਜ਼ਾਰ ਸੱਤ ਤੋਂ ਬਾਅਦ ਬੀਜ ਬੀਜਿਆ ਗਿਆ ਸੀਗਾ ਨਸ਼ੇ ਦਾ, ਕਿ ਜਿਹੜਾ ਨਸ਼ਾ ਬਾਕੀ ਪਾਰਟੀਆਂ ਲੈ ਕੇ ਆਂਦੀਆਂ ਸੀ, ਇਹ ਸਰਕਾਰ ਨੇ ਹੀ ਇੱਕ ਸਟੈਪ ਚੱਕਿਆ ਹੈ ਕਿ ਜਿਹੜਾ ਅਸੀਂ ਨਸ਼ਾ ਖਤਮ ਕਰ ਰਹੇ ਹਾਂ ਤੇ ਇਸ ਲਈ ਅਸੀਂ ਪੂਰੀ ਇਹ ਨਵੀਂ ਵਿੰਗ ਤਿਆਰ ਕੀਤੀ ਗਈ ਹੈ। ਦੋ ਤਰੀਕ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਦੇ ਵਿੱਚ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਤੇ ਉਸ ਤੋਂ ਬਾਅਦ ਦੋ ਤਰੀਕ ਨੂੰ ਹੀ ਹੁਸ਼ਿਆਰਪੁਰ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਜੀ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ ਸਰਕਾਰ, ਉਹ ਹੁਸ਼ਿਆਰਪੁਰ ਵਿੱਚ ਆ ਕੇ ਇੱਕ ਵੀਡੀਸੀ ਮੀਟਿੰਗ ਕਰਨਗੇ। ਉਸ ਦੇ ਵਿੱਚ ਸਾਰੇ ਹੀ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਤੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ ਪਲੱਸ ਸਾਡੇ ਸਰਪੰਚਸ ਐਂਡ ਕੌਂਸਲਰ ਸਾਹਿਬਾਨ ਉੱਥੇ ਮੌਜੂਦ ਹੋਣਗੇ। ਤੇ ਮੈਂ ਆਸ ਕਰਦਾ ਹਾਂ, ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਇਹ ਇੱਕ ਸੁਨੇਹਾ ਲਾਣਾ ਚਾਹੁੰਦਾ ਹਾਂ ਕਿ ਆਓ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਰੰਗਲਾ ਹੱਸਦਾ ਵਸਦਾ ਪੰਜਾਬ ਮੁੜ ਤੋਂ ਖੜਾ ਕਰੀਏ। ਉਹ ਸਾਰਿਆਂ ਦੇ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਹੈ। ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਕੇ ਅਸੀਂ ਇੱਕ ਨਵਾਂ ਹੱਸਦਾ ਵਸਦਾ ਪੰਜਾਬ ਤਿਆਰ ਕਰੀਏ।
ਸਰ, ਲੱਗਦਾ ਨਹੀਂ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਸਰਕਾਰ ਨੂੰ ਚੇਤਾ ਆਇਆ ਨਸ਼ੇ ਖਤਮ ਕਰਨ ਦਾ? ਤਿੰਨ ਸਾਲ ਪਹਿਲਾਂ ਕੀ ਕਰ ਰਹੀ ਸੀ ਸਰਕਾਰ?
ਸਰ, ਪਹਿਲਾਂ ਵੀ ਇਹਦੇ ਉੱਤੇ ਸਾਰਾ ਕੰਮ ਚੱਲ ਰਿਹਾ ਸੀ। ਪਿਛਲੇ ਡੇਢ ਸਾਲ ਤੋਂ ਇਹਦੀ ਗਰਾਊਂਡ ਪਲੈਨਿੰਗ ਚੱਲ ਰਹੀ ਸੀ। ਤੁਸੀਂ ਦੇਖਦੇ ਹੋਵੋਗੇ, ਇੱਕ ਮਾਰਚ ਤੋਂ ਜਦੋਂ ਦੀ ਇਹ ਮੁਹਿੰਮ ਨੇ ਸ਼ੁਰੂ ਕੀਤੀ ਹੋਈ ਹੈ, ਤੁਸੀਂ ਦੇਖਦੇ ਹੋ ਕਿ ਇਸ ਵਾਸ ਵੇ ਨਾਲ ਕੀਤਾ ਕਿ ਕਿੰਨੀਆਂ ਪ੍ਰਾਪਰਟੀਆਂ ਜ਼ਬਤ ਹੋ ਗਈਆਂ, ਕਿੰਨੀਆਂ ਬਿਲਡਿੰਗਾਂ ਢਾਈਆਂ ਗਈਆਂ, ਕਿੰਨੇ ਘਰ ਲੋਕਾਂ ਦੇ ਢਾਏ ਗਏ ਨੇ, ਪਲੱਸ ਕਿੰਨੀਆਂ ਕੁ ਅਹ, ਸਾਰਾ ਤੁਹਾਡੇ ਕੋਲ ਡਾਟਾ ਹੈਗਾ ਕਿ ਉਸ ਹਿਸਾਬ ਨਾਲ ਐਫ ਆਈ ਆਰ ਦਰਜ ਕੀਤੀ ਗਈ।
ਸਰ, ਆਪਣੇ ਇਹ ਦੁਆਬੇ ਦੀ ਗੱਲ ਕਰੀਏ, ਕਿੰਨੇ ਨਸ਼ਾ ਛੁਡਾਊ ਕੇਂਦਰ ਹੈਗੇ ਨੇ ਜਿਹੜੇ ਆਪਣੇ ਨਸ਼ਾ ਕਰਦੇ ਸੀ, ਉਹਨਾਂ ਨੂੰ ਛੁਡਾਉਣ ਲਈ ਸਰਕਾਰ ਵੱਲੋਂ ਉਹਨਾਂ
ਸਰ, ਇਹਦੇ ਵਿੱਚ ਕੀ ਹੈ ਕਿ ਜਿੱਦਾਂ ਅਸੀਂ ਹੁਣ ਇਹ ਪਿੰਡਾਂ ਦੇ ਵਿੱਚ ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ, whatever will be the requirement, ਜਿਹਦੇ ਵੀ ਰੀਹੈਬ ਸੈਂਟਰ ਹੋਣਗੇ, ਉਸ ਹਿਸਾਬ ਨਾਲ ਕੀਤੇ ਜਾਣਗੇ। ਉੱਨੀ ਅਪ੍ਰੈਲ ਨੂੰ ਅਸੀਂ ਸਾਢੇ ਪੰਜ ਸੌ ਬੈੱਡ ਦਾ ਹਸਪਤਾਲ ਜਿਹੜਾ ਬੈੱਡ ਜਿਹੜੇ ਡਾਕਟਰ ਬਲਬੀਰ ਜੀ ਨੇ, ਸਾਡੇ ਮਾਨਯੋਗ ਹੈਲਥ ਮਿਨਿਸਟਰ ਹੈਲਥ ਮਿਨਿਸਟਰ ਸਾਹਿਬ ਨੇ, ਉਹ ਇੱਕ ਲੋਕਾਂ ਨੂੰ ਸਮਰਪਿਤ ਕੀਤਾ। ਜਿੱਦਾਂ ਜਿੱਦਾਂ ਅਸੀਂ ਹੋਏਗਾ, ਇਹਨੂੰ ਉਸ ਹਿਸਾਬ ਨਾਲ ਕਰਾਂਗੇ। ਲੋਕਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਜਿੱਦਾਂ ਕਰੋਨਾ ਕਾਲ ਦੇ ਵਿੱਚ ਅਸੀਂ ਕੁਆਰੰਟਾਈਨ ਸੈਂਟਰ ਖੋਲੇ ਸੀ, ਇ- ਇਸੇ ਤਰ੍ਹਾਂ ਹੀ ਅਸੀਂ ਰੀਹੈਬ ਸੈਂਟਰ ਖੋਲ ਕੇ ਤੇ ਅ, ਲੋਕਾਂ ਨੂੰ ਕਰਾਂਗੇ ਉਹਦੇ ਵਿੱਚ।
ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਵਿਚਾਰ ਸੁਣਨ ਲਈ ਇੱਥੇ ਆਏ ਆ ਔਰ ਮੈਂ ਸਵਾਗਤ ਕਰਦਾ ਸਾਡੇ ਦੁਆਬਾ ਇੰਚਾਰਜ ਸਾਡੇ ਅਹ, ਛਾਬੜਾ ਜੀ ਉਹ ਆਏ ਆ, ਉਹਨਾਂ ਦਾ ਸਵਾਗਤ ਹੈ ਹੁਸ਼ਿਆਰਪੁਰ ਦੇ ਵਿੱਚ। ਦਾਸ ਦੀ ਡਿਊਟੀ ਲਾਈ ਆ ਡਿਸਟ੍ਰਿਕਟ ਕੋਆਰਡੀਨੇਟਰ ਦੀ। ਮੈਂ ਆਪਣੀ ਟੀਮ ਨਾਲ ਇੱਥੇ ਹਾਜ਼ਰ ਆ, ਇਹਨਾਂ ਦਾ ਸ- ਸਵਾਗਤ ਕਰਦਾ। ਔਰ ਸਾਡੇ ਵਿੱਚ ਅਹ, ਮੈ- ਮੈਡਮ ਕੰਚਨ ਦਿਓਲ ਜੀ, ਜਿਹੜੇ ਕਿ ਹੁਸ਼ਿਆਰਪੁਰ ਤੋਂ ਕੋਆਰਡੀਨੇਟਰ ਨੇ, ਅ, ਬਲਜੀਤ ਸਿੰਘ ਜੀ, ਜਿਹੜੇ ਕਿ ਚੱਬੇਵਾਲ ਤੋਂ ਕੋਆਰਡੀਨੇਟਰ ਨੇ, ਸਰਦਾਰ ਜਸਵੰਤ ਸਿੰਘ ਜੀ ਬਿੱਟੂ, ਜਿਹੜੇ ਕਿ ਟਾਂਡੇ ਤੋਂ ਨੇ ਜੀ, ਸਾਡੇ ਭਾਈ ਸਾਹਿਬ ਢਿੱਲੋਂ ਸਾਹਿਬ, ਜਿਹੜੇ ਕਿ ਅ, ਗੜ੍ਹਸ਼ੰਕਰ ਤੋਂ ਨੇ, ਤੇ ਸ਼ਾਮ ਚੁਰਾਸੀ ਤੋਂ ਜਿਹੜੇ ਉਹ ਕੁਝ ਕਾਰਨਾਂ ਕਰਕੇ ਨਹੀਂ ਆ ਸਕੇ, ਤੇ ਦਸੂਹੇ ਤੋਂ ਸਰ- ਸਰਦਾਰ ਜਸਵਿੰਦਰ ਸਿੰਘ ਜੀ, ਜਸਵੀਰ ਸਿੰਘ ਜੀ, ਉਹ ਸਾਡੇ ਦਰਮਿਆਨ। ਅ, ਪੂਰਾ ਜ਼ਿਲ੍ਹਾ ਇੱਥੇ ਅ- ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਧੰਨਵਾਦੀ ਹਾਂ ਮਾਨ ਸਾਹਿਬ ਦੇ, ਜਿਨ੍ਹਾਂ ਨੇ ਇਹ ਪ੍ਰੋਗਰਾਮ, ਔਰ ਸ਼੍ਰੀ ਅ, ਅਰਵਿੰਦ ਕੇਜਰੀਵਾਲ ਜੀ ਨੇ, ਜਿਨ੍ਹਾਂ ਨੇ ਇਹ ਸਾਨੂੰ ਪ੍ਰੋਗਰਾਮ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਸਰਕਾਰ ਇਸ ਨਸ਼ਿਆਂ ਦੇ ਪ੍ਰਤੀ ਬਹੁਤ ਹੀ ਸਿੰਸੀਅਰ ਹੋ ਕੇ ਕੰਮ ਕਰ ਰਹੀ ਆ। ਔਰ ਸਭ ਤੋਂ ਵੱਡੀ ਗੱਲ ਹੈ, ਸਰਕਾਰ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿਹੜੇ ਡਰੱਗ ਸਪਲਾਇਰ ਸੀਗੇ ਉਹਨਾਂ ਨੂੰ ਫੜਦੇ ਸੀਗੇ, ਪਰ ਉਹ ਕੁਛ ਨਾ ਕੁਛ ਅਦਾਲਤੀ ਕਾਰਵਾਈ ਦੇ ਵਿੱਚ ਫੇਰ ਉਹ ਛੁੱਟ ਜਾਂਦੇ ਸੀ। ਕਈ ਤਰ੍ਹਾਂ ਦੇ ਤਰੀਕੇ ਅਪਣਾਏ ਗਏ, ਪਰ ਹੁਣ ਸਰਕਾਰ ਨੇ ਇੱਕ ਬਹੁਤ ਵਧੀਆ ਨਿਰਣੈ ਲਿਆ ਵੀ ਅਵੇਅਰਨੈਸ, ਉਹਦੇ ਤਹਿਤ ਇੱਕ ਨਸ਼ਾ ਮੁਕਤੀ ਮੋਰਚਾ ਜਿਹੜਾ ਉਹ ਪੰ- Aam Aadmi Party ਨੇ ਪੰਜਾਬ ਦੇ ਵਿੱਚ ਬਣਾਇਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ। ਉਹ ਨਸ਼ਾ ਮੁਕਤੀ ਮੋਰਚਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਵੇਅਰਨੈਸ ਕੈਂਪ ਲਾਏਗਾ, ਰੈਲੀਆਂ ਕੱਢੇਗਾ ਔਰ ਡੋਰ ਟੂ ਡੋਰ ਜਾਏਗਾ, ਜਿਹੜਾ ਕਿ ਲੋਕਾਂ ਨੂੰ ਅਵੇਅਰ ਕਰੇਗਾ। ਜੇ ਮੈਂ ਸੋਚਦਾ ਵੀ ਜੇ ਅਹ, ਇਸ ਚੀਜ਼ ਦਾ ਹੱਲ ਹੈ ਤਾਂ ਅਵੇਅਰਨੈਸ ਹੈ। ਅਵੇਅਰਨੈਸ ਬਹੁਤ ਜ਼ਰੂਰੀ ਆ, ਕਿਉਂਕਿ ਅਵੇਅਰਨੈਸ ਦੀ ਬਹੁਤ ਕਮੀ ਆ। ਲੋਕੀ ਚਾਅ ਚਾਅ ਦੇ ਵਿੱਚ ਨਸ਼ਿਆਂ ਨੂੰ ਲੱਗ ਜਾਂਦੇ ਆ, ਕੋਈ ਯਾਰ ਦੋਸਤ ਕਹਿ ਦਿੰਦਾ ਵੀ ਆਹ ਟੇਸਟ ਦੇਖੋ ਇਹਦਾ। ਜਦੋਂ ਤੱਕ ਅਸੀਂ ਅਵੇਅਰ ਨਹੀਂ ਕਰਾਂਗੇ ਉਹਨਾਂ ਨੂੰ, ਉਦੋਂ ਤੱਕ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਔਰ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਦਾ। ਅਸੀਂ ਇਹਦੇ ਵਿੱਚ ਪੂਰੇ ਤਨ ਮਨ ਧਨ ਦੇ ਨਾਲ ਡਟ ਜਾਣਾ ਸਾਰਿਆਂ ਨੇ, ਟੀਮ ਨੇ, ਔਰ ਅ, ਸਾਰਿਆਂ ਨੇ ਅਸੀਂ ਪੂਰੀ ਮਿਹਨਤ ਕਰਕੇ ਇਸ ਚੀਜ਼ ਨੂੰ ਠੱਲ੍ਹ ਪਾਉਣੀ ਹੈ। ਧੰਨਵਾਦ।